ਕਿੱਧਰ ਉੱਠ ਗਏ ਬੈਠੇ ਬੈਠੇ? ਆ ਜਾਓ, ਚਾਹ ਪੀ ਲਓ, ਨਾਲੇ ਰੋਟ ਖਾ ਲਓ। ਆ ਜਾਓ ਹੁਣ, ਕਿੱਧਰ ਗਏ?
ਮੈਂ ਜਿਹੜਾ ਕੱਪੜੇ ਚੱਕਣ, ਮੀਂਹ ਪਈ ਜਾਂਦਾ ਬਾਹਰ।
ਆ ਜਾਓ, ਆ ਜਾਓ,
ਕੀ ਕਰਨਾ ਹੈ?
ਆ ਜਾਓ, ਚਾਹ ਪੀ ਲਓ, ਨਾਲੇ ਰੋਟ ਖਾ ਲਓ।
ਰੋਟ ਖਾ ਲਓ ਤੇ ਅੱਜ ਪਰੌਂਠੇ ਨਹੀਂ ਬਣੇ?
ਨਹੀਂ ਨਹੀਂ, ਅੱਜ ਮੈਂ ਪਿੰਡੋਂ ਰੋਟ ਲਈ ਸੀਗੀ ਅਤੇ ਕੱਲ੍ਹ ਦਿੱਤਾ ਸੀਗਾ। ਅਤੇ ਉਹ ਤੈਨੂੰ ਤੁਹਾਨੂੰ ਪਤਾ ਨਾ, ਪਿੰਡਾਂ 'ਚ ਲੋਕ ਲਾਲਾਂ ਵਾਲੇ ਪੀਰ ਨੂੰ ਮੰਨਦੇ ਆ ਅਤੇ ਉਹ ਬਣਾਉਂਦੇ ਹੁੰਦੇ ਆ, ਹੈਂ, ਅਤੇ ਵੀਰਵਾਰ ਨੂੰ ਬਣਾਉਂਦੇ ਆ।
ਅੱਛਾ। ਹੂੰ।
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 ਅਤੇ ਇੱਥੇ ਬਾਘੇ ਪੁਰਾਣੇ ਕੋਲੇ ਜਗ੍ਹਾ ਹੈ ਨਿਗਾਹਾ, ਉੱਥੇ ਲੋਕ ਲਾਲਾਂ ਵਾਲੇ ਪੀਰ ਦੀਆਂ ਚੌਂਕੀਆਂ ਭਰ ਕੇ ਆਉਂਦੇ ਆ, ਮੰਨਤਾਂ ਕਰਦੇ ਆ, ਹੈਂ, ਅਤੇ ਰੋਟ ਬਣਾਉਂਦੇ ਆ।
ਅੱਛਾ। ਅੱਛਾ।
ਅਤੇ ਪਹਿਲੇ ਪਹਿਲਾਂ ਕੀ ਕਰਦੇ ਸੀ ਨਾ, ਪਿੜ 'ਚ ਜਿੱਥੇ ਦਾਣੇ ਕੱਢਦੇ ਸੀਗੇ, ਉੱਥੇ ਪੋਚਾ ਫੇਰ ਕੇ, ਹੂੰ, ਸਾਫ਼ ਕਰਕੇ ਅਤੇ ਲੱਕੜਾਂ ਦੀ ਅੱਗ ਬਾਲ ਕੇ ਥਾਂ ਨੂੰ ਲਾਲ ਕਰ ਲੈਂਦੇ ਸੀ।
ਹੂੰ। ਹੂੰ। ਹਾਂ। ਹੂੰ।
ਫਿਰ ਉਹਨੂੰ ਸਾਫ਼ ਕਰਕੇ ਫਿਰ ਜਿਹੜਾ ਗੁੜ ਵਾਲੇ ਜਿਹੜਾ ਪਾਣੀ ਹੁੰਦਾ ਸੀ, ਉਹਦੇ 'ਚ ਆਟਾ ਗੁੰਨ੍ਹਿਆ ਹੁੰਦਾ ਸੀ ਕਰੜਾ ਕਰਕੇ, ਵਿੱਚ ਸੌਂਫ ਪਾਈ ਹੁੰਦੀ ਸੀ, ਉਹ ਥੱਪ ਦਿੰਦੇ ਸੀ ਉੱਤੇ।
ਅੱਛਾ। ਨਹੀਂ, ਮੈਂ ਇੱਕ ਚੀਜ਼ ਦੇਖੀ ਹੈ ਵੀ ਘਰੇ ਤਾਂ ਇਹ ਬਣਾਉਂਦੇ ਨਹੀਂ ਲੱਗਦੇ ਕਦੇ। ਹੈਂ, ਕੌਣ ਬਣਾਉਂਦਾ ਇਹਨੂੰ?
ਇਹਨੂੰ ਬੰਦੇ ਬਣਾਉਂਦੇ ਸੀ ਅਤੇ ਦਾਦਾ ਬਣਾਉਂਦਾ ਸੀ। ਦਾਦਾ ਮਰਾਸੀ, ਮਰਾਸੀ ਦਾਦਾ ਅਤੇ ਦਾਦੀ ਮਰਾਸੀ ਮਰਾਸਣ ਨੂੰ ਰਿਸਪੈਕਟ ਵਜੋਂ ਦਾਦਾ ਦਾਦੀ ਕਹਿ ਦਿੰਦੇ ਆ ਨਾ।
ਦਾਦਾ? ਅੱਛਾ, ਮੈਂ ਕਿਹਾ ਦਾਦਾ ਬਣਾਉਂਦਾ।
ਦਾਦੀ ਤਾਂ ਘਰਾਂ 'ਚ ਸੱਦਾ ਦੇ ਕੇ ਆਉਂਦੀ ਸੀਗੀ, ਹੈਂ, ਅਤੇ ਦਾਦਾ ਜਿਹੜਾ ਮਦਦ ਕਰਦਾ ਸੀਗਾ ਬਣਾਉਣ ਵਿੱਚ।
ਅੱਛਾ ਅੱਛਾ। ਹੂੰ।
ਜਦੋਂ ਇੱਕ ਪਾਸਾ ਰੜ ਜਾਂਦਾ ਸੀ, ਫਿਰ ਸੰਦ ਦੀ ਮਦਦ ਨਾਲ ਉਹਨੂੰ ਥਲਦੇ ਸੀਗੇ। ਹੂੰ।
ਹੂੰ, ਠੀਕ ਹੈ, ਠੀਕ ਹੈ।
ਹਾਂ, ਅਤੇ ਫਿਰ ਲੋਕਾਂ ਦੇ ਜਿਹੜੇ ਘਰਾਂ 'ਚ ਬੱਚੇ ਸੀਗੇ, ਉਹ ਕਣਕ ਲੈ ਕੇ ਜਾਂਦੇ ਸੀ ਅਗਲੇ ਦੇ ਘਰ, ਕਣਕ ਪਾ ਕੇ ਅਤੇ ਰੋਟ ਲੈ ਕੇ ਆਉਂਦੇ ਸੀ।
ਹਾਂ। ਹੂੰ।
ਉਹ ਫਿਰ ਦਾਦੇ ਦਾਦੀ ਨੂੰ ਦਿੰਦੇ ਸੀਗੇ ਘਰ ਦੇ ਜਿਹੜੇ।
ਅੱਛਾ। ਅੱਛਾ, ਇਸ ਤਰ੍ਹਾਂ ਦਾਦੇ ਦਾਦੀ ਨਾਲੇ ਮਦਦ ਹੋ ਜਾਂਦੀ।
ਹਾਂ, ਅਤੇ ਇੱਕ ਆਹ ਥਾਲ ਜਿੱਡਾ ਹੋਰ ਰੋਟ ਬਣਾਉਂਦੇ ਸੀਗੇ, ਉਹ ਦਾਦੇ ਦਾਦੀ ਨੂੰ ਹੀ ਦਿੰਦੇ ਹੁੰਦੇ ਸੀਗੇ।
ਅੱਛਾ, ਉਹਨਾਂ ਦਾ ਹੀ ਹੁੰਦਾ ਸੀ ਸਪੈਸ਼ਲ।
ਹਾਂ, ਅਤੇ ਦਾਦੀ ਹਰੇਕ ਸਾਲ ਜਦੋਂ ਮੈਂ ਕੁਆਰੀ ਸੀ ਨਾ, ਮੈਨੂੰ ਉਹਦੇ 'ਚੋਂ ਦੇ ਕੇ ਜਾਂਦੀ ਰੋਟ।
ਹੂੰ।
ਹੂੰ, ਅਤੇ ਇੱਥੇ ਵੀ ਮੈਨੂੰ ਉਹ ਭੇਜਦੀ ਹੁੰਦੀ ਸੀ ਰੋਟ।
ਅੱਛਾ।
ਅਤੇ ਹਾਂ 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 ਹਾਂ, ਉਹ ਫਿਰ ਉਹ ਕਰੜਾ ਹੋ ਜਾਂਦਾ ਸੀ ਨਾ, ਅਤੇ ਉਹ ਦਾਦੀ ਫਿਰ ਇੱਥੇ ਮੈਨੂੰ ਭੇਜਦੀ, ਹੈ ਨਾ।
ਹਾਂ, ਜਿਹੜਾ ਤੁਸੀਂ ਲਿਆਉਂਦੇ ਹੁੰਦੇ ਸੀ ਨਾ ਅੱਗੇ, ਉਹ ਉਹ ਕਾੜਾ ਜਿਹਾ ਬੜਾ ਹੁੰਦਾ ਸੀ, ਆ ਜਿਹੜਾ ਹੈ ਨਾ ਪਿੱਛੋਂ ਕਾਲਾ ਜਿਹਾ, ਤਾਂ ਖਾਧਾ ਹੀ ਨਹੀਂ ਜਾਂਦਾ ਹੁੰਦਾ ਸੀਗਾ। ਫੇਰ ਤੁਸੀਂ ਕੀ ਕਰਦੇ?
ਹੈਂ, ਮੈਂ ਕੀ ਕਰਨਾ ਸੀ ਫਿਰ? ਇੱਕ ਵਾਰੀ ਫਿਰ ਦਾਦੀ ਆਈ ਮੇਰੇ ਕੋਲ, ਮੈਂ ਉਹਨੂੰ ਵਧੀਆ ਸੂਟ ਅਤੇ ਖੇਸ ਦਿੱਤਾ। ਹੁਣ ਤਾਂ ਵਿਚਾਰੀ ਸਵਰਗਵਾਸ ਹੋ ਗਈ, ਹੁਣ ਤਾਂ ਕਿਹਨੇ ਮੈਨੂੰ ਭੇਜਣਾ ਸੀ।
ਅੱਛਾ, ਬਹੁਤ ਭੈੜਾ, ਮਾੜੀ
ਪਰ ਹੁਣ ਮੈਂ ਪਿੰਡ ਗਈ ਸੀ ਅਤੇ ਦੋ ਚਾਰ ਘਰਾਂ ਤੋਂ ਆਇਆ ਸੀਗਾ, ਅਤੇ ਉਹ ਫਿਰ ਉਹਨਾਂ ਨੇ ਮੈਨੂੰ ਦੇ ਤਾ ਕਿ ਫੁੱਫੜ ਜੀ ਵੀ ਖਾ ਲੈਣਗੇ।
ਅੱਛਾ।
ਅਤੇ ਪਤਾ ਤੁਹਾਨੂੰ ਇਹ ਪੋਲਾ, ਇਹ ਪੋਲਾ, ਇਹ ਪੋਲਾ ਵੇਖੋ ਨਾ, ਕਿੰਨਾ ਪੋਲਾ।
ਹਾਂ, ਮੈਂ ਤਾਂ ਖੁਸ਼ ਮੈਂ ਤਾਂ ਖੁਸ਼ ਹੋ ਕੇ ਖਾਂਦਾ ਇਸ ਨੂੰ। ਮੈਂ ਤਾਂ ਸਾਰ ਅੱਗੇ ਵੀ ਨਾ। ਹਾਂ।
ਹਾਂ, ਇਹ ਹੁਣ ਬੇਕਰੀ ਤੋਂ ਬਣਵਾਉਂਦੇ ਲੋਕ।
ਇਹ ਤਾਂ ਹੀ ਨਾ ਮੈਂ ਇੱਕ ਵਾਰੀ ਬੇਕਰੀ 'ਤੇ ਬਿਸਕੁਟ ਲੈਣ ਗਿਆ ਸੀ, ਉੱਥੇ ਬੰਦਾ ਆਇਆ ਸੀ, ਆਹੀ ਸਮਾਂ ਜਿਹਾ ਸੀ।
ਹਾਂ ਹਾਂ ਹਾਂ
ਉਹ ਕਹਿੰਦਾ ਜੀ ਦੱਸੋ, ਦੁਕਾਨਦਾਰ ਕਹਿੰਦਾ ਕਹਿੰਦਾ ਜੀ ਕੋ ਰੋਟ ਬਣਾਉਣਾ ਲਾਲਾਂ ਵਾਲੇ ਪੀਰ ਦਾ।
ਹਾਂ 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 ਹਾਂ।
ਬਸ ਫਿਰ ਹੁਣ ਇਹ ਬੇਕਰੀ 'ਤੇ ਬਣਨ ਲੱਗ ਗਏ।
ਅਤੇ ਹੁਣ ਤਾਂ ਨਾ ਦਾਦੇ ਦਾਦੀਆਂ ਰਹੇ ਆ, ਨਾ ਲਾਗੀ ਰਹੇ ਆ ਲੋਕ। ਹੁਣ ਐਂ ਬਣਾ ਲੈਂਦੇ ਆ ਮੁੱਲ।
ਤਾਂ ਹੀ ਇੰਨਾ ਪੋਲਾ ਜਿਹਾ ਤੇ ਨਾ ਜਿਹੜਾ ਜਿਵੇਂ ਬੇਕਰੀ ਤੇ ਬਣਿਆ ਹੁੰਦਾ, ਐਂ ਲੱਗਦਾ ਇਹ।
ਹਾਂ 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 ਤੇ ਇਹ ਇਸ ਰੁੱਤ 'ਚ ਹੀ ਮੈਨੂੰ ਲੱਗਦਾ ਮੰਨਤਾ ਕਰਦੇ ਲੋਕ। ਇਹ ਵੀਰਵਾਰ ਦਾ ਦਿਨ ਹੁੰਦਾ ਹੈ, ਵੀਰਵਾਰ ਨੂੰ ਫਿਰ ਬਣਾਉਂਦੇ ਆ ਇਹ, ਜਿਨ੍ਹਾਂ ਨੇ ਸੁੱਖ ਸੁੱਖੀ ਹੁੰਦੀ ਹੈ, ਜਿਹੜੇ ਮੰਨਦੇ ਆ ਲਾਲਾਂ ਵਾਲੇ ਪੀਰ ਨੂੰ।
ਹੂੰ। ਹਾਂ, ਚਲੋ ਰਸਮਾਂ ਤੇ ਬਹੁਤ ਵਧੀਆ ਸੀਗੀਆਂ ਹੈਂ, ਸਾਰਿਆਂ ਦਾ ਮੇਲ ਮਿਲਾਪ, ਸ਼ਰਧਾ।
ਹਾਂ ਹਾਂ, ਵਧੀਆ ਰਸਮਾਂ ਅੱਗੇ ਸੀਗੀਆਂ, ਸ਼ਰਧਾ ਸੀ ਲੋਕਾਂ ਦੀ, ਕਿਸੇ ਦੀ ਕਿਸੇ 'ਚ ਸ਼ਰਧਾ, ਕਿਸੇ ਦੀ ਕਿਸੇ 'ਚ ਨਾ।
ਹਾਂ, ਇਸ ਬਹਾਨੇ ਉਹਨਾਂ ਦਾਦਿਆਂ ਦਾ ਵੀ ਦਾਣੇ ਦੂਣੇ ਦਿੰਦੇ ਤੇ ਰੁਜ਼ਗਾਰ ਇੱਕ ਤਰ੍ਹਾਂ ਦਾ ਸਹਾਇਤਾ ਹੋ ਜਾਂਦੀ ਹੈ।
ਹਾਂ, ਤੇ ਹੁਣ ਤਾਂ ਲੋਕਾਂ ਨੇ ਲੱਗ ਨੇ ਵੀ ਹੋਰ ਕੰਮ ਸ਼ੁਰੂ ਕਰ ਲਏ ਨਾ, ਹੁਣ ਤਾਂ ਲੱਗ ਹੀ ਰਹੇ ਨੇ।
ਹਾਂ, ਹੁਣ ਤਾਂ ਉਹ ਵੀ।